ਬਹੁਤ ਜ਼ਿਆਦਾ ਬੱਦਲ ਆ ਗਿਆ ਹੈ ਨਾ। ਉਹ ਉੱਧਰੋਂ ਆਉਣ ਡਿਆ ਵਾ। ਸਾਰੇ ਪਾਸੇ ਕਾਲੀ ਘਟਾ ਛਾ ਗਈ ਆ ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖੋ ਬੱਦਲ ਅੱਜ ਫੇਰ ਚੜ੍ਹਿਆ ਆ। ਅੱਜ ਹੈਗੀ ਆ ਜੀ ਤੀਹ ਅਗਸਤ ਦੋ ਹਜ਼ਾਰ ਪੱਚੀ ਤੇ ਟਾਈਮ ਹੈਗਾ ਜੀ ਸਾਢੇ ਤਿੰਨ ਵਜੇ ਦਾ। ਤੇ ਅਸੀਂ ਆਏ ਸੀ ਉੱਪਰ ਕੋਠੇ ਦੇ, ਤਾਂ ਅਸੀਂ ਸੋਚਿਆ ਕਿ ਵੀਡੀਓ ਰਾਹੀਂ ਤੁਹਾਨੂੰ ਇਹ ਬੱਦਲ ਦਿਖਾ ਸਕੀਏ, ਕਿਉਂਕਿ ਹੜ੍ਹ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਆਏ ਹੋਏ ਨੇ ਤੇ ਰੱਬ ਬਚਾ ਹੀ ਰੱਖੇ ਹੁਣ ਮੀਂਹ ਤੋਂ। ਦੁਨੀਆ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਪਹਿਲਾਂ ਹੀ। ਝੋਨਿਆਂ ਦੀਆਂ ਫਸਲਾਂ ਡੁੱਬੀਆਂ ਪਈਆਂ, ਰੋਜ਼ ਦੇਖਦੇ ਹਾਂ ਅਸੀਂ ਵੀਡੀਓ। ਦੇਖੋ ਬੱਦਲ ਕਿੰਨੀ ਤੇਜ਼ੀ ਨਾਲ ਆ ਰਹੇ ਆ ਤੇ ਰੱਬ ਬਚਾ ਰੱਖੇ ਇਸ ਮੀਂਹ ਤੋਂ, ਨਹੀਂ ਤਾਂ ਕੰਮ ਬਹੁਤ ਖਰਾਬ ਹੋ ਜਾਣਾ ਫਿਰ। ਦਰਿਆ ਸਾਰੇ ਚੜ੍ਹੇ ਪਏ ਆ ਤੇ ਜਿਹੜੇ ਇਲਾਕੇ ਕੁਝ ਬਚੇ ਆ ਉਹਨਾਂ ਦੇ ਵਿੱਚ ਵੀ ਖਤਰਾ ਪੈਦਾ ਹੋ ਜਾਣਾ ਫਿਰ ਹੜ੍ਹਾਂ ਦਾ। ਤੇ ਦੇਖੋ ਕਿੰਨੀ ਤੇਜ਼ੀ ਦੇ ਨਾਲ ਬੱਦਲ ਅੱਗੇ ਵਧ ਰਹੇ ਆ। ਤੇ ਦੇਖੋ ਉਹ ਦੂਰ ਸਾਡੇ ਪਿੰਡ ਦੇ ਲਾਗੇ ਦੀ ਇੱਕ ਕਾਲੀ ਵਈਂ ਨਿਕਲਦੀ ਆ, ਉਹ ਵਈਂ ਦੇ ਵਿੱਚੋਂ ਦੀ ਥੋੜ੍ਹਾ ਥੋੜ੍ਹਾ ਪਾਣੀ ਇੱਧਰ ਨੂੰ ਸਾਡੇ ਪਿੰਡਾਂ ਵੱਲ ਨੂੰ ਆ ਗਿਆ। ਦੇਖੋ ਉਹ ਦੂਰ ਦਿਸਦਾ ਪਿਆ। ਇਹ ਦੇਖੋ ਬੱਦਲ ਕਿੱਦਾਂ ਗੱਜ ਰਹੇ ਆ। ਤੇ ਸੱਚੇ ਪਾਤਸ਼ਾਹ ਬਚਾ ਰੱਖੇ ਮੀਂਹ ਤੋਂ। ਸਾਰੇ ਪਾਸੇ ਘੁੱਪ ਹਨੇਰਾ ਛਾਇਆ ਪਿਆ ਦੇਖੋ। ਇਹ ਕਪੂਰਥਲੇ ਇਲਾਕੇ ਦਾ ਪਿੰਡ ਹੈ ਜੀ, ਫੱਤੂ ਢਿੰਗੇ ਦੇ ਕੋਲ।
ਤੇ ਦੇਖੋ ਸਾਡੇ ਕੋਲੋਂ ਵੀ ਇੱਥੇ ਜੋ ਬਿਆਸ ਦਰਿਆ ਦਸ ਕਿਲੋਮੀਟਰ ਹੀ ਪੈਂਦਾ, ਜ਼ਿਆਦਾ ਨਹੀਂ ਗਾ। ਤੇ ਇਹ ਸਾਡੇ ਪਿੰਡ ਹਜੇ ਤੱਕ ਰੱਬ ਦੀ ਮਿਹਰ ਦੇ ਨਾਲ ਬਚੇ ਹੋਏ ਆ। ਤੇ ਅਰਦਾਸ ਕਰਦੇ ਆ ਕਿ ਬਰਸਾਤ ਹੁਣ ਨਾ ਹੀ ਹੋਵੇ। ਉਹ ਦੂਰ ਤਾਂ ਬਰਸਾਤ ਹੋ ਰਹੀ ਲੱਗਦਾ ਉੱਧਰ, ਹਨਾ?
ਹਾਂਜੀ।
ਹੋਵੇ
ਹਾਂਜੀ।
ਉਹ ਕਿਹੜੇ ਪਿੰਡ ਆ ਉੱਧਰ?
ਹਾਂਜੀ, ਗੋਪੀਪੁਰ।
ਹਾਂ,
ਵਗੈਰਾ।
ਉੱਧਰ ਬਰਸਾਤ ਹੋ ਰਹੀ ਆ। ਦੇਖੋ ਕਾਲੇ ਘਟਾ ਛਾ ਗਈ ਆ ਸਾਰੇ ਪਾਸੇ। ਤੇ ਕੱਲ੍ਹ ਵੀ ਖਬਰਾਂ 'ਚ ਦੱਸ ਰਹੇ ਸੀ ਕਿ ਦੋ ਦਿਨ ਲਗਾਤਾਰ ਮੀਂਹ ਹੋਰ ਪੈਣਾ, ਤੇ ਜੇ ਬਰਸਾਤ ਹੋ ਜਾਂਦੀ ਆ ਤਾਂ ਫਿਰ ਬਹੁਤ ਔਖਾ ਹੋ ਜਾਊਗਾ, ਤੇ ਰੱਬ ਬਚਾ ਹੀ ਰੱਖੇ। ਇੱਧਰਲੀ ਸਾਈਡ ਤੋਂ ਬੱਦਲ ਆ ਰਹੇ ਆ ਤੇ ਇੱਧਰ ਸਾਡੇ ਬੈਕ ਸਾਈਡ ਵੱਲ ਹੈਗਾ ਅੰਮ੍ਰਿਤਸਰ, ਅੰਮ੍ਰਿਤਸਰ ਹੈਗਾ ਤੇ ਗੋਇੰਦਵਾਲ, ਇੱਧਰ ਨੂੰ ਬੱਦਲ ਜਾ ਰਹੇ ਆ ਜੀ। ਤੇ ਬਹੁਤ ਜ਼ਿਆਦਾ ਬੱਦਲ ਆ। ਕੁਝ ਬੱਦਲ ਇੱਧਰਲੀ ਸਾਈਡ ਤੋਂ ਵੀ ਆ ਰਹੇ ਆ। ਇਹ ਦੇਖੋ, ਇਹ ਵੀ ਸਾਰੇ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਹੇ ਆ। ਤੇ ਉੱਧਰ ਰਮਦਾਸ ਇਲਾਕੇ 'ਚ ਤਾਂ ਵੈਸੇ ਵੀ ਅੱਗੇ ਹੜ੍ਹ ਬਹੁਤ ਆਇਆ ਪਿਆ, ਤੇ ਰੱਬ ਬਚਾ ਰੱਖੇ। ਅਰਦਾਸ ਕਰੋ ਕਿ ਹੋਰ ਮੀਂਹ ਨਾ ਪਵੇ। ਕੋਈ ਕੋਈ ਕਣੀ ਡਿੱਗਣ ਲੱਗ ਪਈ ਆ ਤਾਜ, ਹਨਾ? ਲੱਗਦਾ ਇਹ ਡਿੱਗੀਆਂ ਕਣੀਆਂ, ਆਹ ਦੇਖ ਡਿੱਗਦੀਆਂ ਵਾ, ਡਿੱਗਦੀਆਂ ਕਣੀਆਂ, ਹਜੇ ਡਿੱਗਦੀਆਂ ਕਣੀਆਂ। ਉਹ ਵੇਖ, ਉਹ ਜਿੱਧਰ ਨੂੰ ਮੇਰਾ ਹੱਥ ਜਾ ਰਿਹਾ ਉੱਧਰ ਸਾਰੇ ਬਰਸਾਤ ਹੋ ਰਹੀ ਆ। ਉਹ ਦੇਖੋ, ਜਾ ਭੱਜ ਕੇ ਤੂੰ ਜਾ ਤਾਂ ਸਹੀ, ਉਹਨਾਂ ਨੂੰ ਕਹਿ ਵੀ ਉੱਧਰ ਫੋਨ ਕਰਕੇ ਪੁੱਛੋ ਕਿੰਨੀ ਕੁ ਬਰਸਾਤ ਹੋ ਰਹੀ ਉੱਧਰ ਲੋਹੀਆਂ ਵੱਲ, ਸੁਲਤਾਨਪੁਰ ਵੱਲ ਏਰੀਏ ਦੇ ਵਿੱਚ ਮੈਨੂੰ ਲੱਗਦਾ ਕਿ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਉੱਧਰੋਂ ਆਈ ਜਾਂਦੀ ਹੈ ਇੱਧਰ ਨੂੰ, ਇੱਧਰਲੀ ਸਾਈਡ ਬਰਸਾਤ। ਤੇ ਤੁਹਾਨੂੰ ਦਿਖਾਵਾਂਗੇ ਹੁਣ ਵੀਡੀਓ ਇਹ।
ਜ਼ੂਮ ਕਰਕੇ ਦਿਖਾਉਂਦੇ ਆ ਜੀ ਤੁਹਾਨੂੰ ਕਿੱਥੇ ਬਰਸਾਤ ਹੋ ਰਹੀ ਹੈ। ਦੇਖੋ ਤੁਸੀਂ ਉਹ ਦੂਰ ਆ ਦੇਖੋ, ਜਿੱਥੇ ਸਭ ਕੁਝ ਚਿੱਟਾ ਵਾਈਟ, ਇੱਧਰਲੀ ਸਾਈਡ ਬਰਸਾਤ ਹੋ ਰਹੀ ਹੈ ਲੱਗਦਾ। ਬੱਦਲ ਹੌਲੀ ਹੌਲੀ ਅੱਗੇ ਨੂੰ ਜਾ ਰਿਹਾ। ਉਹਨਾਂ ਨੂੰ ਕਿਹਾ ਫੋਨ ਕਰਕੇ ਦੇਖੋ ਹਾਂ ਭਲਾ ਉੱਧਰ ਬਰਸਾਤ ਹੁੰਦੀ, ਪੁੱਛੋ। ਬੱਦਲ ਗਰਜ ਰਿਹਾ ਤਾਂ ਅੱਜ ਬਹੁਤ ਜ਼ਿਆਦਾ ਹਨਾ। ਉਹ ਆ ਜੀ ਦੂਰ ਜਿਹੜਾ ਪਿੰਡ ਦੇ ਕੋਲ ਸਾਡੇ ਨਾਲਾ ਪੈਂਦਾ, ਆਹ ਦੇਖੋ ਇਹ ਸਾਰਾ ਭਰ ਚੁੱਕਿਆ, ਇੱਥੇ ਕਾਲੀ ਬਾਈ ਦਾ ਪਾਣੀ ਪਹੁੰਚ ਚੁੱਕਿਆ ਸਾਡੇ ਕੋਲ। ਤੇ ਅੱਜ ਤਰੀਕ ਹੈ ਜੀ ਤੀਹ ਅਗਸਤ ਦੋ ਹਜ਼ਾਰ ਪੱਚੀ, ਟਾਈਮ ਸਾਢੇ ਕੁ ਤਿੰਨ ਵਜੇ ਦਾ ਟਾਈਮ ਆ ਤੇ ਬਰਸਾਤ ਸ਼ੁਰੂ ਹੋ ਗਈ ਆ ਹੁਣ।
ਪਾਪਾ ਆਉਣ ਲੱਗ ਪਿਆ ਮੀਂਹ।
ਆ ਦੇਖੋ ਹੌਲੀ ਹੌਲੀ ਮੀਂਹ ਆਉਣਾ ਸ਼ੁਰੂ ਹੋ ਗਿਆ ਇੱਥੇ। ਤੇ ਬਚਾਅ ਰੱਖੋ ਆਪਣਾ, ਬਹੁਤ ਤੇਜ਼ ਲੱਗਦਾ ਤਾਜ ਮੀਂਹ ਆ ਹਨਾ, ਆ ਗਿਆ ਵਾ। ਸ਼ੁਰੂ ਹੋ ਗਈ ਜੀ ਬਰਸਾਤ, ਦੇਖੋ ਬਹੁਤ ਤੇਜ਼ ਆ। ਤਾਜ਼ਾ ਦਰਵਾਜ਼ਾ ਬੰਦ ਕਰ ਦੇ, ਇੱਧਰਲਾ ਉੱਪਰਲਾ ਵੀ ਕਰ ਦੇ, ਇਹ ਵੀ ਉੱਪਰਲਾ ਵੀ ਕਰ ਦੇ। ਹੁਣ
ਪੈ ਹੀ ਗਿਆ ਹੁਣ ਤੇ ਕਿੰਨਾ ਕੁ।
ਹੁਣ ਆ ਗਏ ਹਾਂ ਜੀ ਅਸੀਂ ਨੀਚੇ, ਪਹਿਲਾਂ ਉੱਪਰ ਸੀਗੇ। ਤੇ ਦੇਖੋ ਬਰਸਾਤ ਇੱਧਰ ਦਿਖਾਈਏ, ਇੱਧਰ ਨਹੀਂ ਦਿਖਾ ਹੋਣਾ ਤੁਹਾਡੇ ਕੋਲ ਕਿਉਂਕਿ ਬਰਸਾਤ ਫੋਨ ਉੱਤੇ ਮੀਂਹ ਪੈ ਜਾਣਾ।
ਪਾਪਾ ਥੱਲੇ ਚੱਲੇ।
ਹਾਂ ਕਿਉਂ, ਕੌਣ ਆਇਆ?
ਕੋਈ
ਆ ਤਾਂ ਉਹਨਾਂ ਮੈਂ
ਮੈਂ ਕਿਹਾ ਮੈਂ ਚੱਲੀ।
ਕੋਈ ਨਹੀਂ, ਚੱਲ ਜਾ।